ਪੰਜਾਬ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਬੜੀ ਜ਼ਿਆਦਾ ਹੈ। ਕਾਫੀ ਬਜ਼ੁਰਗ ਜਿਹੜੇ ਗੋਡੇ ਚੇਂਜ ਕਰਾਉਣਾ ਚਾਹੁੰਦੇ ਨੇ, ਪਰ ਚੇਂਜ ਨਹੀਂ ਕਰਾ ਪਾ ਰਹੇ ਕਿਉਂਕਿ ਫਾਈਨੈਂਸ਼ੀਅਲ ਕੰਸਟ੍ਰੇਂਟ ਬੜੀ ਜ਼ਿਆਦਾ ਹੈ। Each and everything is free. They will not charge even a single penny. ਇੱਕ ਪੈਸਾ ਉਹਨਾਂ ਕੋਲ ਨਹੀਂ ਲਿਆ ਗਿਆ।
ਗੋਡੇ ਬਦਲਨੇ ਹੁਣ 2-3 ਲੱਖ ਰੁਪਈਆ ਲੱਗ ਜਾਂਦਾ ਹੈ। ਜੇ ਹੋਰ ਕਿਸੇ ਦਾ ਭਲਾ ਕਰ ਸਕੀਏ ਜਾਂ ਹੋਰ ਕਿਸੇ ਦੀ ਸੇਵਾ ਕਰ ਸਕੀਏ, ਉਹਦੇ ਨਾਲ ਸਾਨੂੰ ਵੀ ਖੁਸ਼ੀ ਹੁੰਦੀ ਹੈ। ਸਾਨੂੰ ਆਪਰੇਸ਼ਨ ਥੀਏਟਰ ਫ੍ਰੀ ਦੇ ਰਹੇ ਹੈ। ਜਿਹੜੇ ਇੱਥੋਂ ਦੀਆਂ ਨਰਸਾਂ ਹੈ, ਉਹ ਆਪ ਕੰਮ ਕਰ ਰਹੀਆਂ ਹੈ। ਪੰਜਾਬ ਦੇ ਵਿੱਚ ਗਰੀਬੀ ਬਹੁਤ ਹੈ। ਗੋਡੇ ਬਦਲਨੇ ਹੁਣ 2-3 ਲੱਖ ਰੁਪਈਆ ਲੱਗ ਜਾਂਦਾ ਹੈ ਤੇ ਗਰੀਬਾਂ ਕੋਲੇ ਇੰਨੇ ਪੈਸੇ ਨਹੀਂ ਹੁੰਦੇਗੇ। ਹੁਣ ਜੇ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ ਤੇ ਇਹ ਤਾਂ ਸਾਡਾ ਫਰਜ਼ ਬਣਦਾ ਹੈ ਨਾ, ਜਿਨ੍ਹਾਂ ਦੇ ਕੋਲੇ ਥੋੜ੍ਹੇ ਪੈਸੇ ਜਿਨ੍ਹਾਂ ਨੇ ਕਮਾਏ ਹੋਏ ਹੈ, ਉਹ ਕਿਸੇ ਹੋਰ ਦੀ ਜੇ ਹੋਰ ਕਿਸੇ ਦਾ ਭਲਾ ਕਰ ਸਕੀਏ ਜਾਂ ਹੋਰ ਕਿਸੇ ਦੀ ਸੇਵਾ ਕਰ ਸਕੀਏ, ਉਹਦੇ ਨਾਲ ਸਾਨੂੰ ਵੀ ਖੁਸ਼ੀ ਹੁੰਦੀ ਹੈ ਤੇ ਲੋਕਾਂ ਨੂੰ ਵੀ ਫਾਇਦਾ ਹੁੰਦਾ।
ਤੇ ਸਰ, ਅਕਸਰ ਕਈ ਲੋਕ ਕਹਿੰਦੇ ਕਿ ਬੁਲਾ ਲੈਂਦੇ, ਬਾਅਦ 'ਚ ਪੈਸੇ ਲੈਂਦੇ। ਇਹਦੇ 'ਚ ਕੋਈ ਵੀ ਪੈਸਾ ਨਹੀਂ ਲਿੱਤਾ ਜਾ ਰਿਹਾ?
ਇਹ ਕੋਈ ਪੈਸਾ ਮਰੀਜ਼ ਤੋਂ ਅਸੀਂ ਇੱਕ ਧੇਲਾ ਨਹੀਂ ਲਿਆ ਗਾ ਤੇ ਨਾ ਹੀ ਲੈਣਾ ਹੈ। ਅੱਗੇ ਵੀ ਜਦੋਂ ਅਸੀਂ ਆਪਰੇਸ਼ਨ ਕਰਨੇ ਆ, ਜੇ ਰੱਬ ਮਿਹਰ ਕਰੇ ਤੇ ਅਸੀਂ ਫੇਰ ਆਈਏ, ਇਹੀ ਕੰਮ ਹੋਊਗਾ। ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਨਾ ਕਿਉਂ ਨਹੀਂ ਲੈਣਾ? ਕਿਉਂਕਿ ਇੱਥੇ SGRD ਵਾਲੇ ਇੰਨੀ ਸਾਡੀ ਮਦਦ ਕਰ ਰਹੇ ਹੈ, ਸਾਨੂੰ ਆਪਰੇਸ਼ਨ ਥੀਏਟਰ ਫ੍ਰੀ ਦੇ ਰਹੇ ਹੈ। ਜਿਹੜੇ ਇੱਥੋਂ ਦੀਆਂ ਨਰਸਾਂ ਹੈ, ਉਹ ਆਪ ਕੰਮ ਕਰ ਰਹੀਆਂ ਹੈ, ਦਵਾਈਆਂ ਸਾਨੂੰ ਮਿਲ ਰਹੀਆਂ ਹੈ ਤੇ ਹੋਰ ਵੀ ਬਹੁਤ ਸਹਿਯੋਗ ਤੇ ਆਸਰਾ ਮਿਲ ਰਿਹਾ ਇਹਨਾਂ ਦੇ ਉੱਤੋਂ। ਸੋ ਅਸੀਂ ਤਾਂ ਇੱਥੇ ਆ ਕੇ ਕੰਮ ਹੀ ਕਰਨਾ ਹੈ ਨਾ, ਤੇ ਕੰਮ ਕਰਨ ਦੇ ਵਿੱਚ ਤਾਂ ਸਾਡਾ ਕੋਈ ਖਰਚ ਨਹੀਂ।
ਕੀ ਤੁਸੀਂ ਸਮਝਦੇ ਹੋ SGRD ਤੋਂ ਬਿਨਾਂ ਕੰਮ ਨਹੀਂ ਸੀ ਹੋ ਸਕਦਾ?
ਨਹੀਂ, ਇਹਨਾਂ ਨੇ ਬਿਲਕੁਲ ਨਹੀਂ। ਇਹਨਾਂ ਨੇ ਜਿੰਨੀ ਮਦਦ ਕੀਤੀ ਹੈ, ਜਿੰਨਾ ਇਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ, ਉਸ ਤੋਂ ਬਗੈਰ ਸਾਡੇ ਕੋਲੋਂ ਇੰਨਾ ਕੰਮ ਨਹੀਂ ਹੋ ਸਕਣਾ।
ਸਿੱਖੀ ਦਾ ਫਲਸਫਾ ਸੇਵਾ ਹੈ, ਕੀ ਸਮਝਦੇ ਹੋ ਅੱਜ ਉਹ ਫਲਸਫੇ ਨੂੰ ਤੁਸੀਂ ਪੂਰਾ ਕਰ ਰਹੇ ਹੋ?
ਭਾਈ, ਇਹ ਸਿੱਖੀ ਦਾ ਹੀ ਨਹੀਂ, ਇਹ ਤਾਂ ਸਾਰਿਆਂ ਨੂੰ ਕਰਨਾ ਚਾਹੀਦਾ ਨਾ। ਸੇਵਾ ਤਾਂ ਸਾਡੀ ਜ਼ਿੰਮੇਵਾਰੀ ਹੈ। ਅਸੀਂ ਤਾਂ ਹੁਣ ਅਮਰੀਕਾ 'ਚ ਰਹਿੰਦੇ ਹਾਂ। ਅਮਰੀਕਾ ਦੇ ਵਿੱਚ ਇੱਕ ਕਹਾਵਤ ਹੈ, "To whom much is given, from them much is expected." ਰੱਬ ਨੇ ਸਾਨੂੰ ਇੰਨਾ ਕੁਝ ਦਿੱਤਾ ਹੋਇਆ ਹੈ ਤੇ ਜੇ ਅਸਾਂ ਵੰਡੀਏ ਨਾ, ਤੇ ਫਿਰ ਫਾਇਦਾ ਕੀ ਹੋਇਆ?
ਅੱਜ ਪੰਜਾਬ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਬੜੀ ਜ਼ਿਆਦਾ ਹੈ। ਕਾਫੀ ਬਜ਼ੁਰਗ ਜਿਹੜੇ ਗੋਡੇ ਚੇਂਜ ਕਰਾਉਣਾ ਚਾਹੁੰਦੇ ਨੇ, ਪਰ ਚੇਂਜ ਨਹੀਂ ਕਰਾ ਪਾ ਰਹੇ ਕਿਉਂਕਿ ਫਾਈਨੈਂਸ਼ੀਅਲ ਕੰਸਟ੍ਰੇਂਟ ਬੜੀ ਜ਼ਿਆਦਾ ਹੈ। ਚੱਲਣਾ ਫਿਰਨਾ ਵੀ ਔਖਾ ਹੋ ਗਿਆ। ਇਹ ਅਸੀਂ ਆਪਰੇਸ਼ਨ ਇੰਟਰਨੈਸ਼ਨਲ ਦੇ ਕੋਲੈਬੋਰੇਸ਼ਨ ਨਾਲ ਅਸੀਂ ਅੱਜ 18 ਗੋਡੇ ਅਸੀਂ ਫ੍ਰੀ ਆਫ ਕਾਸਟ ਚੇਂਜ ਕੀਤੇ ਨੇ। ਗੋਡੇ ਵੀ ਫਸਟ ਵਰਲਡ ਦੀ ਬੈਸਟ ਕੁਆਲਿਟੀ ਦੇ ਪਾਏ ਨੇ, ਉਹਨਾਂ ਦਾ ਕੋਈ ਚਾਰਜਸ ਨਹੀਂ ਲਿਆ ਗਿਆ ਉਹਨਾਂ ਕੋਲੋਂ। ਅਸੀਂ 4 ਦਿਨਾਂ 'ਚ ਸਾਰੇ ਆਪਰੇਸ਼ਨ ਕੀਤੇ ਨੇ ਉਹਨਾਂ ਦੀ ਆਪਰੇਸ਼ਨ ਇੰਟਰਨੈਸ਼ਨਲ ਦੀ ਕੋਲੈਬੋਰੇਸ਼ਨ ਦੀ, ਆਪਰੇਸ਼ਨ ਟੀਮ ਦੀ ਕੋਲੈਬੋਰੇਸ਼ਨ ਦੇ ਨਾਲ।
ਤੁਹਾਡੇ ਵੱਲੋਂ ਕੀ ਕੀ ਸੁਵਿਧਾ ਪ੍ਰੋਵਾਈਡ ਕਰਾਈ ਗਈ?
ਸਾਡੇ ਵੱਲੋਂ ਕੋਈ ਨਾ ਕੁਛ ਮੈਡੀਸਨ ਸਾਰੀਆਂ ਫ੍ਰੀ ਕੀਤੀਆਂ ਗਈਆਂ, ਸਾਰਾ ਫੂਡ ਫ੍ਰੀ ਕੀਤਾ ਗਿਆ, ਰਹਿਣ ਦਾ ਖਰਚਾ ਕੋਈ ਨਹੀਂ, ਫਾਈਲ ਦਾ ਖਰਚਾ ਕੋਈ ਨਹੀਂ, ਫਿਜ਼ੀਓਥੈਰੇਪੀ ਸਾਰੀ ਫ੍ਰੀ ਹੈ। Each and everything free. They will not charge even a single penny. ਇੱਕ ਪੈਸਾ ਉਹਨਾਂ ਕੋਲ ਨਹੀਂ ਲਿਆ ਗਿਆ।
ਇਨ ਫਿਊਚਰ ਵੀ ਕੋਈ ਇਦਾਂ ਦਾ ਪ੍ਰੋਗਰਾਮ ਹੈ?
ਫਿਊਚਰ 'ਚ ਅਸੀਂ ਹੁਣ ਤੱਕ ਜਿਹੜੇ ਕੇਸ ਕੀਤੇ, 18 ਕੇਸ ਕੀਤੇ ਨੇ। ਸਤੰਬਰ ਅਕਤੂਬਰ 'ਚ ਇੱਕ ਵੱਡੀ ਟੀਮ ਆ ਰਹੀ ਹੈ। ਸੇਮ ਉਹਨਾਂ ਮੈਂਬਰ, ਸਾਰੇ ਮੈਂਬਰ ਵੀ ਆ ਰਹੇ, ਵੱਡੀ ਟੀਮ ਆ ਰਹੀ ਹੈ। ਅਸੀਂ 50 ਕੇਸਿਸ ਪਲਾਨ ਕਰ ਰਹੇ ਹਾਂ ਉਹਦੇ 'ਚ।
ਤਿੰਨ ਚਾਰ ਵਾਰ ਪਹਿਲਾਂ ਲੁਧਿਆਣੇ ਆ ਚੁੱਕੇ ਹਾਂ। ਮੈਂ ਇੱਕ ਵਾਰ ਅੰਮ੍ਰਿਤਸਰ ਵੀ ਲੈ ਕੇ ਟੀਮ ਆਇਆ ਸੀਗਾ। ਅਸੀਂ ਫ੍ਰੀ ਗੋਡੇ ਬਦਲਦੇ ਹਾਂ ਲੋਕਾਂ ਦੇ, ਜਿਹੜੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਪੈਸੇ ਇੰਨੇ ਨਾ ਕਮਾ ਸਕਣ ਕਿ ਅਫੋਰਡ ਨਾ ਕਰ ਸਕਣ। ਮੇਨ ਗੋਲ ਇਹ ਹੈ ਕਿ ਅਸੀਂ ਜਿਹੇ ਜਿਹੇ ਗੋਡੇ ਅਮਰੀਕਾ ਦੇ ਵਿੱਚ ਪਾਉਂਦੇ ਹਾਂ, ਜਿਹੇ ਜਿਹੀ ਕੁਆਲਿਟੀ ਦਾ ਕੰਮ ਅਸੀਂ ਅਮਰੀਕਾ ਕਰਦੇ ਹਾਂ, ਸੇਮ ਕੁਆਲਿਟੀ ਦਾ ਕੰਮ ਇੱਥੇ ਆਪਣੇ ਪੇਸ਼ੈਂਟਸ ਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ। ਤੇ ਇਸ ਵਾਰ ਅਸੀਂ ਆਏ ਸੀਗੇ ਤੇ 18 ਗੋਡੇ ਬਦਲੇ। ਪਲਾਨ ਸੀਗੀ 20-25 ਗੋਡੇ ਕਰਨ ਦੀ ਤੇ ਸਿਰਫ 18 ਕਰ ਸਕੇ, because ਕਈ ਪੇਸ਼ੈਂਟ ਬਿਮਾਰ ਸੀਗੇ, ਉਹਨਾਂ ਦੀ ਕਲੀਅਰੈਂਸ ਨਹੀਂ ਹੋ ਸਕੀ, ਉਹਦੇ ਕਰਕੇ ਨਹੀਂ ਅਸੀਂ ਕਰ ਸਕੇ।
ਕਿਵੇਂ ਮਨ ਚ ਆਇਆ? ਕਿਉਂਕਿ ਬਹੁਤ ਕਾਫੀ ਐਕਸਪੈਂਸਿਵ ਹੈ ਇਹ ਚੀਜ਼ ਜਿਹੜੀ।
ਦੇਖੋ ਜੀ, ਇਹ ਤਾਂ ਉੱਪਰ ਵਾਲੇ ਦਾ ਹੈ ਕਿ ਸਾਨੂੰ ਇਹੋ ਜਿਹੀ ਜਗ੍ਹਾ ਤੇ ਪਹੁੰਚਾਇਆ ਹੈ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਦੇ ਸਕੀਏ ਵਾਪਸ। ਮੈਂ ਪੰਜਾਬ ਦਾ ਜੰਮਿਆ ਪਲਿਆ ਹੈਗਾ ਹਾਂ। ਛੋਟਾ ਹੁੰਦਾ ਸੀਗਾ ਤਾਂ ਇੱਥੇ ਦਾ ਹੀ ਜੰਮਿਆ ਪਲਿਆ ਸੀਗਾ। ਇੱਥੋਂ ਪੜ੍ਹ ਪੁੜ੍ਹ ਕੇ ਬਾਹਰ ਚਲਾ ਗਿਆ ਤੇ ਹਮੇਸ਼ਾ ਮੈਨੂੰ ਹੈ ਕਿ ਆਪਣੇ ਲੋਕਾਂ ਨਾਲ ਜਾ ਕੇ ਸੇਵਾ ਕਰਿਆ ਜਾਵੇ, ਠੀਕ ਹੈ ਨਾ? ਤੇ ਜੋ ਵੀ ਪੈਸੇ ਪੂਸੇ ਹੈ ਉਹ ਤਾਂ ਚਲੋ ਹੈ, ਪਰ ਇਹ ਅਸੀਂ ਸਾਰਾ ਕੰਮ ਬਿਨਾਂ SGRD team ਤੋਂ ਨਹੀਂ ਕਰ ਸਕਦੇ ਹਾਂ। ਸੋ ਮੈਂ ਬਹੁਤ ਬਹੁਤ ਧੰਨਵਾਦ ਹੈ ਕਹਿਣਾ ਚਾਹਾਂਗਾ ਡਾਕਟਰ AP Singh ਦਾ, ਡਾਕਟਰ ਰਾਜਕੁਮਾਰ ਦਾ, ਡਾਕਟਰ ਖੰਨਾ ਦਾ, ਰੋਹਿਤ ਔਰ ਰਾਹੁਲ ਦਾ, ਸਭ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਹਾਂ। ਡਾਕਟਰ ਪਰਮ ਨੇ ਬਹੁਤ ਹੀ ਸਾਡਾ ਹੈਲਪ ਕੀਤੀ ਹੈ ਕਿ ਇਹ ਬਹੁਤ ਸੌਖਾ ਕੰਮ ਹੋਇਆ ਹੈ ਸਾਡੇ ਨਾਲ।
ਫਰਕ ਸੀਗਾ।
So, Sat Sri Akal ji, my name is Daljit Saluja. ਮੇਰਾ ਪੰਜਾਬੀ ਥੋੜਾ ਇਤਨਾ ਅੱਛਾ ਨਹੀਂ ਹੈ, so I'm going to speak in English if that's okay. I think coming to Shri Guru Ram Das Hospital was actually one of the best institutions that I've seen. We've gone to other hospitals in Punjab. I think this hospital technologically is very advanced. I think the staff is top notch. I think the surgeons are top notch. And I think the administration is very supportive of everything that we've tried to do. I don't think that our care was any different than we would give in America to our patients. I think actually, in a way, it was better because we were given so much support by the administration of Shri Guru Ram Das Hospital, the orthopedic surgeons, the nursing, and the residents.
So next time when you will come?
So our plan is, Waheguru ਕਰੇ, we're going to come in the end of October for a similar mission.
Our hope is to do at least 50 patients at that time. And we'd like to come back to Shri Guru Ram Das Ji Hospital as often as they'll have us, because this is a lovely institution, and I think our goals and our priorities are aligned to help those, provide seva for those who are needy.
Have you charged any single penny for it or
Absolutely not. And we will never do that in the future. That's not part of what we do. We're here to take care of anybody who needs help, who's needy. We are here to help them.
Thank you so much.
Thank you so much.